ਵਾਇਗੋ ਜੀ ਦਾ ਖਾਲਸਾ ਸਤਿ ਸ੍ਰੀ ਅਕਾਲ ਵਾਇਗੋ ਜੀ ਕੀ ਫਤਿਹ ਜੀ ਸਾਡੀ ਜਥੇਬੰਦੀ ਆਜਾਦ ਦਲ ਜਥੇਬੰਦੀ ਜੋ ਕਿ ਬਨਾਰਸ ਦੇ ਬੀ ਯੂਨੀਵਰਸਿਟੀ ਤੋਂ ਨਵੀਂ ਚਾਲੂ ਹੋਈ ਹੈ ਇਸ ਵੇਲੇ ਇੰਟਰਸਟ ਟੈਸਟ ਕਰਕੇ ਤੇ ਗਰਮੀ ਨੂੰwidehat ਦੇ ਦੇ ਕੇ ਆਪਾਂ ਸ਼ਪੀਲ ਦਾ ਇੰਤਜ਼ਾਮ ਕੀਤਾ ਪੇਰੈਂਟਸ ਵਾਸਤੇ ਤੇ ਉਹਨਾਂ ਦੀਆਂ ਸੈਟਿੰਗ ਵਾਸਤੇ ਕੁਰਸੀਆਂ ਦਾ ਕੋਈ 100 150 ਵਾਸਤੇ ਇੰਤਜ਼ਾਮ ਕੀਤਾ ਕਿ ਜੋ ਇੱਥੇ ਬੈਠ ਸਕਣ ਤੇ ਬੱਚਿਆਂ ਦੀ ਵੇਟ ਕਰ ਸਕਣ ਜਦੋਂ ਅਸੀਂ ਇੰਟਰਸਟ ਟੈਸਟ ਦੇਣ ਆਏ ਹਾਂ ਉਦੋਂ ਅਸੀਂ ਦੇਖਿਆ ਕਿ ਸਾਡੇ ਪੇਰੈਂਟਸ ਬਾਹਰ ਬੈਠ ਕੇ ਕਿੱਦਾਂ ਗਰਮੀ 'ਚ ਬੈਠੇ ਜਾ ਉਹਨਾਂ ਨੂੰ ਇੱਥੋਂ ਦਾ ਪਤਾ ਨਹੀਂ ਲੋਕੇਸ਼ਨ ਕੁੜੀ ਵੀ ਪਾਣੀ ਕਿੱਥੋਂ ਮਿਲਣਾ ਜੀ ਸਾਹਿਬ ਇਸ ਕਰਕੇ ਆਪਾਂ ਸੋਚਿਆ ਕਿ ਹਰ ਐਂਕ ਰਸਤੇ ਆਪਾਂ ਲਾਇਆ ਕਰੀਏ ਜਦੋਂ ਵੀ ਇੱਥੇ ਕੋਈ ਮੌਕਾ ਜਲਦੀ ਸਿਵਾ ਆਦਲ ਜਰੂਰ ਚੁੱਕਿਆ ਕਰੇ ਸਰ ਕਿੰਨੇ ਮੈਂਬਰ ਆ ਤਾਂ ਕਿੰਨੇ ਉਦਾਂ ਦੇ ਸਾਰੇ ਭਰਾ ਆਪਾਂ ਜੀ 19-20 ਹੈਗੇ ਆ ਜਿਹੜੇ ਆਪਾਂ ਇਸ ਨਾਲ ਆਜ਼ਾਦ ਜਿਹੜੇ ਆਜ਼ਾਦ ਦਲ ਦੇ ਵਿੱਚ ਕੰਮ ਕਰਦੇ ਨੇ ਕੁਝ ਪੀ ਐਚ ਡੀ ਸਕਾਲਰ ਆ ਕੁਝ ਅਜੇ ਕਰਦੇ ਪਏ ਆਪਣੀ ਸਟੱਡੀ ਕੰਪਲੀਟ ਕਰਦੇ ਪਏ ਸਰ ਕਿਸੇ ਦਾ ਨਾਮ ਜੋੜਨਾ ਅਰੇ ਤੁਹਾਡੇ ਨਾਲ ਜਰੂਰ ਜੀ ਇਹ ਪੰਜਾਬ ਭਲਾਈ ਆਸਤੇ ਪਾਰਟੀ ਆ ਤੇ ਕੋਈ ਵੀ ਪੰਜਾਬ ਦੀ ਭਲਾਈ ਆਸਤੇ ਕੰਮ ਆਪਾਂ ਉਸੇ ਬਿਲਕੁਲ ਨਾਲ ਸਲੋਤੇ ਆ ਤੇ ਕਿਸੇ ਨੇ ਵੀ ਜੁੜਨਾ ਹੋਏਗਾ ਤੇ ਜਦੋਂ ਮਲਜੀ ਯੂਨੀਵਰਸਿਟੀ ਆ ਕੇ ਜੀ ਆਇਆਂ ਨੂੰ ਤੇ ਪੰਜਾਬ ਦੀ ਭਲਾਈ ਆਸਤੇ ਆਪਾਂ ਬਿਲਕੁਲ ਨਾਲ ਸਲੋਸ਼ ਕਰਾਂਗੇ ਨਹੀਂ ਜੀ ਆਪਾਂ ਪਹਿਲਾਂ ਵੀ ਆਪਣਾ ਬਲੱਡ ਬਲੱਡ ਡੋਨੇਸ਼ਨ ਕੈਂਪ ਲਾਇਆ ਸੀ ਅੰਮ੍ਰਿਤਸਰ ਗੁਰਦਾਮਦਾਸ ਹਸਪੀਟਲ ਬਲੱਡ ਦੀ ਲੋੜ ਸੀ ਤੇ ਉਹਨਾਂ ਦੀ ਕਾਲ ਆਈ ਸੀ ਕਿਹਨੂੰ ਬਲੱਡ ਚਾਹੀਦਾ ਤੇ ਇਸ ਕਰਕੇ ਉਹਨਾਂ ਨੂੰ ਬਲੱਡ ਡੋਨੇਸ਼ਨ ਕੈਂਪਸ ਤੇ ਆਪਾਂ ਪ੍ਰੋਵਾਈਡ ਕੀਤੇ ਸੀ ਆਪਣੇ ਸਟੂਡੈਂਟਸ 100 150 ਲੇਖੋ ਸਾਡੀ ਤੇ ਇਹ ਸੋਚਣੀ ਆ ਕਿ ਸਟੂਡੈਂਟ ਜੇ ਨਿਕਲਣ ਤੇ ਅੱਗੇ ਜ਼ਿੰਮੇਵਾਰੀਆਂ ਸਾਂਭਣ ਪਾਵਰ ਸਾਂਭਣ ਤੇ ਜ਼ਿਆਦਾ ਵਧੀਆ ਆ ਅੱਜ ਕੱਲ੍ਹ ਜੇ ਆਪਾਂ ਯੂਨੀਵਰਸਿਟੀ ਤੋਂ ਜੇ ਕੋਈ ਚੰਗਾ ਸਟੂਡੈਂਟ ਨਿਕਲੇਗਾ ਤੇ ਉਹ ਜ਼ਿਆਦਾ ਬਿਹਤਰ ਆ ਪੰਜਾਬ ਵਾਸਤੇ ਵੀ ਤੇ ਪੰਜਾਬ ਭਲਾਈ ਵਾਸਤੇ ਇਹਨਾਂ ਦੀਆਂ ਪਾਲਿਸੀਆਂ ਉਸ ਤੇ ਤੁਸੀਂ ਦੇਖਿਆ ਹੀ ਆ ਦੂਜੇ ਦਿਨ ਕਿਸਾਨ ਨੂੰ ਤੜਨਾ ਲਾਉਣਾ ਪੈਂਦਾ ਜਿਸ ਤਰ੍ਹਾਂ ਅੱਜ ਦੇ ਟਾਈਮ ਦੇ ਵਿੱਚ ਜੰਡ ਜਾਂ ਦੇਚ ਨਹੀਂ ਆ ਨਸ਼ਿਆਂ ਦੇ ਦੰਦਾਂ ਦੀ ਬੁਰੀ ਹੋਈ ਆ ਤੁਸੀਂ ਉਹਨਾਂ ਨੂੰ ਨਸ਼ਿਆਂ ਤੋਂ ਕੱਢਣ ਵਾਸਤੇ ਤੇ ਜਦ ਨਸ਼ੇ ਦੇਖੋ ਜੀ ਇੱਕ ਸਪੋਰਟਸ ਆ ਜਿਹੜੀ ਪੰਜਾਬ ਤੋਂ ਬਹੁਤ ਘਟ ਗਈ ਹੈ ਸਪੋਰਟਸ ਦੀ ਜਿਹੜੀ ਇੱਥੋਂ ਦੀ ਮਨਿਆਦ ਖਤਮ ਹੋਈ ਜਾ ਰਹੀ ਹੈ ਤੇ ਯੂਨੀਵਰਸਿਟੀਜ਼ ਵੀ ਆਪਾਂ ਦੇਖ ਰਹੇ ਆ ਕਿ ਸ਼ੂਟਿੰਗ ਰੇਂਜ ਬੰਦ ਦਾ সুই밍 ਪੂਲ ਬੰਦ ਦਾ ਜੋ ਕਿ ਇਹ ਚੱਲੂ ਕੀਤਾ ਜਾਏ ਤੇ ਹੋਰ ਸਟੂਡੈਂਟ ਆ ਕੇ ਇੱਥੇ ਗੇਮਿੰਗ 'ਚ ਜਾਣ ਜੇ ਬੱਚਾ ਕਿਸੇ ਗੇਮ ਨਾਲ ਜੁੜਦਾ ਤੇ ਉਹਦਾ ਮਾਈਂਡ ਹੋਰ ਹੋਏਗਾ ਤੇ ਉਹ ਥੋੜਾ ਵਧੀਆ ਤਰੀਕੇ ਨਾਲ ਚੱਲ ਸਕੇ ਆਪਣੇ ਆਪ ਨਸ਼ੇ ਤੋਂ ਦੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਪਹਿਲੀ ਗੱਲ ਨੂੰ ਕੰਟੀਨਿਊ ਰੱਖਦੇ ਕਹਿੰਨੇ ਆ ਪੀ ਜਿੱਦਾਂ ਸਾਡੀ ਪਾਰਟੀ ਦਾ ਯੂਨੀਵਰਸਿਟੀ ਪੱਧਰ ਤੇ ਮੇਨ ਸਾਡਾ ਹੈਗਾ ਵੀ ਸਟੂਡੈਂਟ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਕੋਈ ਐਂਟ੍ਰੈਂਸ ਐਗਜ਼ਾਮ ਦੇਣ ਆ ਰਿਹਾ ਕਿਸੇ ਨੂੰ ਸੀਟ ਦੇ ਵਿੱਚ ਕੋਈ ਦਿੱਕਤ ਆ ਰਹੀ ਆ ਉਹ ਸਾਰੇ ਸਾਡੇ ਨਾਲ ਰਾਬਤਾ ਕਰਨ ਅਸੀਂ ਆਪਣਾ ਮੋਬਾਈਲ ਨੰਬਰ ਨਾਲ ਜਾਰੀ ਕਰਾਂਗੇ ਇਹਦਾ ਆਜ਼ਾਦ ਸਟੂਡੈਂਟ ਆਰਗੇਨਾਈਜੇਸ਼ਨ ਦਾ ਮੋਬਾਈਲ ਨੰਬਰ ਹੈਗਾ ਇਹ 9000094571 ਇਸ ਨੰਬਰ ਤੇ ਤੁਸੀਂ ਰਾਬਤਾ ਕਰ ਸਕਦੇ ਜੇ ਇੱਕ ਨੰਬਰ ਹੋਰ ਹੈ 90000 92841 ਇਸ ਨੰਬਰ ਤੇ ਰਾਬਤਾ ਕਰੋ ਤੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਦਿੱਕਤ ਆਉਂਦੀ ਹੈ ਯੂਨੀਵਰਸਿਟੀ ਦੇ ਵਿੱਚ ਆਲੇ ਦੁਆਲੇ ਕਿਤੇ ਵੀ ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ ਮਹਾਂਦੇਵ ਜੀ ਸਰ ਉਹ ਪਹਿਲਾਂ ਦੱਸਿਆ ਹੋਇਆ ਸੀਗਾ ਜਦੋਂ ਅਸੀਂ ਟੈਸਟ ਦੇਣ ਆਏ ਹਾਂ ਆਏ ਤੇ ਚਲੋ ਗੁਰਨਾਣਕ ਨੇ ਬੜੀ ਮਿਹਰ ਕੀਤੀ ਹੈ بارش ਪੈ ਗਈ ਹੈ ਜਦੋਂ ਸਾਡੇ ਆਰੀ ਤੇ ਬਹੁਤ ਬੁਰਾ ਸੀ ਨਾ ਸਾਨੂੰ ਪਾਣੀ ਪੀਣ ਨੂੰ ਪਾਣੀ ਮਿਲਦਾ ਹੀ ਨਹੀਂ ਕਿਤੇ ਨਾ ਕਿਤੇ ਸਿਰ ਤੇ ਮਿਲ ਕੋ ਛਾਂ ਲਭਦੀ ਹੀ ਕਿਤੇ ਉਸੇ ਚੱਕਰ ਕਰਕੇ ਅਸੀਂ ਅੱਜ ਸੋਚਿਆ ਫਿਰ ਵੀ ਜਿਹੜੀ ਦਿੱਕਤ ਆਪਾਂ ਚੱਲੀ ਆ ਮਤਲਬ ਅੱਗੇ ਹੋਰ ਨਾ ਚਲਣ ਤੇ ਉਹਦੇ ਕਰਕੇ ਅਸੀਂ ਠੰਡੇ ਜਲਦੀ ਤੇ ਮਿੱਠੇ ਜਲਦੀ ਸਪੀਲ ਲਾਈ ਹੈ ਬਿਲਕੁਲ ਬਿਲਕੁਲ ਅੱਗੇ ਅੱਗੇ ਹੁਣ ਆਪਣਾ ਚਾਲੂ ਹੀ ਇਹ ਕੰਮ ਸਾਰਾ ਪਿੱਛੇ ਆਪਾਂ ਬਲੱਡ ਕੈਂਪ ਲਾਇਆ ਹੋਇਆ ਸੀਗਾ ਇੱਥੇ ਮੇਨ ਗੇਟ ਤੇ ਜਿੱਥੇ 100 150 ਜਣਿਆਂ ਨੇ ਆਪਾਂ ਮਤਲਬ ਬਲੱਡ ਡੋਨੇਟ ਕੀਤਾ ਸੀਗਾ ਉਹ ਗੁਰਰਾਮਦਸ ਹਸਪੀਟਲ ਵੱਲੇ ਪਹੁੰਚਾਇਆ ਆਪਾਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ ਕੋਈ ਮਤਲਬ ਕੋਈ ਕਿਸੇ ਲੋ ਤੱਕਾ ਹੁੰਦਾ ਅਸੀਂ ਜ਼ਰੂਰ ਉਹਦੇ ਖਿਲਾਫ ਮਤਲਬ ਕਿ ਇੱਕ ਡਟ ਕੇ ਮਤਲਬ ਖੜਾਂਗੇ ਨਾ ਖਿਲਾਫ ਉਹਨਾਂ ਦੇ ਇਹ ਸਾਡੀ ਨਵੀਂ ਆਜਾਦ ਸਟੂਡੈਂਟ ਆਰਗੇਨਾਈਜੇਸ਼ਨ ਹੈ ਸਾਰੇ ਸਟੂਡੈਂਟਸ ਨੂੰ ਬੇਨਤੀ ਹੈ ਕਿ ਸਪੋਰਟ ਕਰਨ ਇਹ ਇੱਕ ਉਸ ਸਮਾਜ ਦਾ ਮਤਲਬ ਸਟੈਂਡ ਹੈ ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਹੁੰਦਾ ਵਾ ਤੇ ਮਹਾਰਾ ਜੀ ਸਿੰਘ ਦੀ ਸੋਚ ਹੈ ਵੀ ਜਿੱਥੇ ਸਾਰੇ ਧਰਮਾਂ ਨੂੰ ਇਕੁਅਲ ਰੱਖ ਕੇ ਚੱਲਿਆ ਜਾਂਦਾ ਵਾ ਤੇ ਇਹਦਾ ਜਦੋਂ ਆਪਾਂ ਸ਼ੁਰੂ ਕੀਤਾ ਸੀ ਉਦੋਂ ਉਹ ਕੋਈ ਬਹੁਤਾ ਹਾਂ ਮਿਨੀਸੀ ਭਰਦਾ ਆਪਾਂ ਥੋੜੇ ਜੇ ਜਾਣੇ ਲੈ ਕੇ ਤੁਰੇ ਸਾਂ ਹੁਣ ਦੋ ਦੋਕ ਸਾਲ ਹੋ ਗਏ ਆਪਾਂ ਇਕੱਠੇ ਹੋਏ ਆਂ ਤੇ ਹੁਣ ਆਪਾਂ ਕੰਮ ਕਰਾਂਗੇ ਸਟੂਡੈਂਟਾਂ ਨਾਲ ਜੁੜ ਕੇ ਕਿੰਨੇ ਨੰਬਰ ਆਈ ਤੁਹਾਡੇ ਆਡੀ ਫਿਲਹਾਲ ਤੇ ਹੈਗੀ ਜੇ 60 70 ਬੰਦੇ ਹੈਗੇ ਹਾਂਜੀ ਹੌਲੀ ਹੌਲੀ ਐਦਾਂ ਵਧਾਂਗੇ ਤੇ ਗਾਂ ਜੀਐਨਯੂ ਤੱਕ ਸੋਚ ਹੈਗੀ ਜਾਂ